ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਹੁਣ ਤੱਕ ਜ਼ੋਂਬੀਸ ਵਾਲੀਆਂ ਫਿਲਮਾਂ ਅਸੀਂ ਹਾਲੀਵੁੱਡ ਤੇ ਦੇਖਦੇ ਆਏ ਹਾਂ, ਬਾਲੀਵੁੱਡ ਤੇ ਦੇਖਦੇ ਆਏ ਹਾਂ ਜਾਂ ਫਿਰ ਸਾਊਥ ਦੇ ਵਿੱਚ ਦੇਖਦੇ ਆਏ ਹਾਂ, ਪਰ ਹੁਣ ਇਹ ਫਿਲਮ ਸਾਨੂੰ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਦੇਖਣ ਨੂੰ ਮਿਲੇਗੀ। ਜੀ ਹਾਂ, ਤੇਰਾਂ ਜੂਨ ਨੂੰ ਸਿਨੇਮਾ ਘਰਾਂ ਦੇ ਵਿੱਚ ਇਹ ਫਿਲਮ ਲੱਗਣ ਜਾ ਰਹੀ ਹੈ, ਪਿੰਡ ਪਿਆ ਸਾਰਾ ਜ਼ੋਂਬੀ ਲੈਂਡ ਬਣਿਆ। ਤੇ ਇਸ ਫਿਲਮ ਦੀ ਗੱਲ ਕਰੀਏ, ਇਸ ਫਿਲਮ ਦੇ ਵਿੱਚ ਮੇਨ ਲੀਡ ਤੇ ਨਜ਼ਰ ਆਉਣ ਵਾਲੇ ਨੇ ਬੀਨੂ ਢਿੱਲੋਂ, ਜੀ ਖਾਨ, ਕਨਿਕਾ ਮਾਨ ਅਤੇ ਅੰਗੀਰਾ। ਔਰ ਟੋਟਲੀ ਡਿਫਰੈਂਟ ਕਨਸੈਪਟ ਇਹ ਹੋਣ ਵਾਲਾ ਹੈ, ਕਿਉਂਕਿ ਪਹਿਲੀ ਵਾਰ ਪੰਜਾਬੀ ਸਿਨੇਮੇ ਦੇ ਵਿੱਚ ਜ਼ੋਂਬੀ ਵਾਲੀ ਫਿਲਮ ਆ ਰਹੀ ਹੈ, ਬਿਲਕੁਲ ਹਟ ਕੇ ਕੰਟੈਂਟ ਆ। ਔਰ ਇਸ ਫਿਲਮ ਦਾ ਟ੍ਰੇਲਰ ਜਿਹੜਾ ਰਿਲੀਜ਼ ਹੋ ਚੁੱਕਾ ਹੈ, ਬਹੁਤ ਬੇਸਬਰੀ ਦੇ ਨਾਲ ਇੰਤਜ਼ਾਰ ਹੈ ਸਭ ਨੂੰ, ਖਾਸ ਕਰ ਬੱਚਿਆਂ ਨੂੰ ਇਸ ਫਿਲਮ ਦਾ ਬਹੁਤ ਜ਼ਿਆਦਾ ਇੰਤਜ਼ਾਰ ਹੈ, ਕਿਉਂਕਿ ਪਹਿਲੀ ਵਾਰ ਇੱਕ ਵੱਖਰਾ ਕਨਸੈਪਟ ਆਇਆ ਪੰਜਾਬੀ ਇੰਡਸਟਰੀ ਦੇ ਵਿੱਚ। ਨਹੀਂ ਤਾਂ ਕਾਮੇਡੀ ਫਿਲਮਾਂ ਬਣਦੀਆਂ ਨੇ ਜਾਂ ਫਿਰ ਇਤਿਹਾਸਿਕ ਪੱਖ ਤੋਂ ਫਿਲਮਾਂ ਬਣਦੀਆਂ ਨੇ, ਪਰ ਇਹ ਜਿਹੜਾ ਜ਼ੋਂਬੀਜ਼ ਵਾਲਾ ਕਨਸੈਪਟ ਹੈ ਪਹਿਲੀ ਵਾਰ ਸਿਨੇਮਾ ਘਰਾਂ ਦੇ ਵਿੱਚ ਲੱਗਣ ਜਾ ਰਿਹਾ। ਪਹਿਲੀ ਵਾਰ ਜ਼ੋਂਬੀਜ਼ ਵਾਲਾ ਕਨਸੈਪਟ ਜਿਹੜਾ ਹੈ ਪੰਜਾਬੀ ਇੰਡਸਟਰੀ ਦੇ ਵਿੱਚ ਲੈ ਕੇ ਆ ਰਹੇ ਨੇ ਬੀਨੂ ਢਿੱਲੋਂ, ਜੀ ਖਾਨ, ਕਨਿਕਾ ਮਾਨ ਔਰ ਅੰਗੀਰਾ ਧਾਰ। ਜੇਕਰ ਗੱਲ ਕਰੀਏ ਇਸ ਫਿਲਮ ਦੀ, ਤਾਂ ਇਸ ਫਿਲਮ ਨੂੰ ਡਾਇਰੈਕਟ ਕੀਤਾ ਹੈ ਥਾਪਰ ਨੇ। ਇਸ ਫਿਲਮ ਨੂੰ ਪ੍ਰੋਡਿਊਸ ਕੀਤਾ ਗਿਆ ਹੈ ਨੀਰਜ ਰੂਹੀਲ ਔਰ ਸੁਭੈਵ ਸ਼ਰਮਾ ਵੱਲੋਂ। ਤੇਰਾਂ ਜੂਨ ਨੂੰ ਸਿਨੇਮਾ ਘਰਾਂ ਦੇ ਵਿੱਚ ਫਿਲਮ ਰਿਲੀਜ਼ ਹੋ ਜਾਵੇਗੀ। ਸੋ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕੌਣ-ਕੌਣ ਇਹ ਫਿਲਮ ਦੇਖਣ ਸਿਨੇਮਾ ਘਰਾਂ ਦੇ ਵਿੱਚ ਜਾਵੇਗਾ।